ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ 9.1 ਦੇ 10 ਨੰਬਰ ਸਵਾਲ ਦੇ ਉੱਤੇ ਆ ਗਏ। ਬੇਟਾ, ਧਿਆਨ ਦੇ ਨਾਲ ਦੇਖੋ। ਕਹਿੰਦਾ ਇੱਕ 12 ਮੀਟਰ ਲੰਬੀ, 3 ਮੀਟਰ ਉੱਚੀ ਤੇ 24 ਸੈਂਟੀਮੀਟਰ ਮੋਟੀ ਕੰਧ ਨੂੰ ਬਣਾਉਣ ਲਈ 24 ਸੈਂਟੀਮੀਟਰ ਲੰਬਾਈ, 12 ਸੈਂਟੀਮੀਟਰ ਚੌੜਾਈ ਤੇ 8 ਸੈਂਟੀਮੀਟਰ ਮੋਟਾਈ ਵਾਲੀਆਂ ਕਿੰਨੀਆਂ ਇੱਟਾਂ ਲੱਗਣਗੀਆਂ? ਇੱਕ ਤਾਂ ਬੇਟਾ ਕੰਧ ਹੋ ਗਈ, ਠੀਕ ਹੈ, ਆਹ ਕੰਧ ਆ, ਠੀਕ ਹੈ, ਕੰਧ ਬਣੀ ਹੋਈ ਹੈ। ਤਾਂ ਕੰਧ ਦੀ ਲੰਬਾਈ, ਚੌੜਾਈ ਤੇ ਉਚਾਈ ਹੈ ਜਿਹੜੀ ਸਾਨੂੰ ਦਿੱਤੀ ਹੋਈ ਹੈ ਬੇਟਾ। ਹੁਣ ਕਹਿੰਦਾ ਪਿਆ ਇੱਕ ਇੱਟ ਹੈ, ਹਨਾ, ਆਹ ਕੰਧ ਦੂਜੇ ਪਾਸੇ ਸਾਨੂੰ ਦਿਖਦੀ ਨਹੀਂ ਪਈ। ਹਾਂ, ਇੱਟ ਹੈ ਜਿਹੜੀ, ਆਹ ਛੋਟੀ ਇੱਟ ਹੈ ਬੇਟਾ। ਇੱਟ ਦੀ ਲੰਬਾਈ, ਚੌੜਾਈ ਤੇ ਉਚਾਈ ਸਾਨੂੰ ਦਿੱਤੀ ਹੋਈ ਹੈ, ਠੀਕ ਹੈ। ਇੱਟ ਦੀ ਲੰਬਾਈ, ਚੌੜਾਈ, ਉਚਾਈ ਕੀ ਦਿੱਤੀ ਆਪਾਂ ਇਹਦਾ? ਇੱਕ 12 ਮੀਟਰ ਹੈ ਬੇਟਾ, ਇੱਕ 3 ਮੀਟਰ ਹੈ ਤੇ ਇਹਦੀ ਚੌੜਾਈ ਹੈ ਜਿਹੜੀ ਉਹ ਕਿੰਨੀ ਦਿੰਦਾ ਪਿਆ? 24 ਸੈਂਟੀਮੀਟਰ, ਠੀਕ ਹੈ। ਜਿਹੜੀ ਇੱਟ ਹੈ 12 ਸੈਂਟੀਮੀਟਰ, ਇਹ ਲੰਬਾਈ 24 ਸੈਂਟੀਮੀਟਰ ਹੈ, ਇਹ ਸੈਂਟੀਮੀਟਰਾਂ ਦੇ ਵਿੱਚ ਹੈ। ਇਹ ਸੈਂਟੀਮੀਟਰ ਮੀਟਰਾਂ ਦੀ ਹੀ ਗੇਮ ਆ ਬੇਟਾ, ਇਹ ਧਿਆਨ 'ਚ ਰੱਖਣੀ ਹੈ। 12 ਸੈਂਟੀਮੀਟਰ ਹੈ ਤੇ 8 ਸੈਂਟੀਮੀਟਰ ਹੈ। ਇਹਦੇ ਵਿੱਚ ਬੇਟਾ ਤੁਸੀਂ ਕੀ ਕਰਨਾ, ਮੰਨ ਲਓ ਆਹ ਇੱਟਾਂ ਤੋਂ ਹੀ ਬਣਦੀ ਪਈ ਹੈ ਨਾ ਆਹ ਕੰਧ। ਕਹਿੰਦਾ ਕਿੰਨੀਆਂ ਇੱਟਾਂ ਦੀ ਲੋੜ ਹੋਊਗੀ? ਇਹ ਕੰਧ ਦੀ ਲੰਬਾਈ, ਚੌੜਾਈ, ਉਚਾਈ ਦਿੱਤੀ। ਅਸੀਂ ਮੰਨ ਲੈਂਦੇ ਆ ਵੀ ਸਾਨੂੰ x ਇੱਟਾਂ ਦੀ ਲੋੜ ਹੈ। ਮੰਨੋ ਲੋੜ ਬਰਾਬਰ ਏ x ਇੱਟਾਂ। ਕਿੰਨੀਆਂ ਇੱਟਾਂ ਦੀ ਲੋੜ ਹੈ? X ਇੱਟਾਂ ਦੀ। ਹੁਣ x ਇੱਟਾਂ ਦਾ ਆਇਤਨ ਬਰਾਬਰ ਏ ਕੰਧ ਦਾ ਆਇਤਨ ਆ ਜਾਊਗਾ। ਗੱਲ ਸਮਝ ਲੱਗ ਗਈ ਨਾ ਵੀ ਅਸੀਂ ਮੰਨੇ ਇਹ x ਇੱਟਾਂ ਜੇ ਲਾ ਦਈਏ ਤਾਂ ਆਹ ਕੰਧ ਬਣ ਜਾਂਦੀ ਆ। ਹੁਣ ਪ੍ਰਸ਼ਨ ਅਨੁਸਾਰ ਇਸ ਲਈ x ਇੱਟਾਂ ਦਾ ਆਇਤਨ ਬਰਾਬਰ ਏ ਕੰਧ ਦਾ ਆਇਤਨ, ਠੀਕ ਹੈ ਬੇਟਾ। ਤਾਂ ਇੱਕ ਇਹ ਬੇਟਾ ਜਿਹੜੇ 12 ਮੀਟਰ ਹੈ, ਇਹਦੇ ਸੈਂਟੀਮੀਟਰ ਬਣਾ ਲਾਂਗੇ, ਕਿਉਂਕਿ ਇਹ ਸਾਰੇ ਸੈਂਟੀਮੀਟਰਾਂ ਦੇ ਵਿੱਚ ਹੈ, ਸਾਰੇ ਯੂਨਿਟ ਸੇਮ ਹੋਣੇ ਚਾਹੀਦੇ ਆ ਬੇਟਾ, ਠੀਕ ਹੈ। ਤਾਂ 12 ਮੀਟਰ ਬਰਾਬਰ 100 ਸੈਂਟੀਮੀਟਰ ਹੁੰਦੇ ਆ, 1200 ਸੈਂਟੀਮੀਟਰ ਹੋ ਗਿਆ ਬੇਟਾ। ਤਾਂ 3 ਮੀਟਰ ਦਾ ਮਤਲਬ 300 ਸੈਂਟੀਮੀਟਰ। ਗੱਲ ਸਮਝ ਲੱਗ ਗਈ? ਅਸੀਂ ਇਹਨੂੰ 100 ਨਾਲ ਗੁਣਾ ਕਰਕੇ, ਆਹ ਪਹਿਲਾਂ ਹੀ ਸੈਂਟੀਮੀਟਰਾਂ ਦੇ ਵਿੱਚ ਹੈ। ਹੁਣ ਇੱਥੇ ਕੀਮਤ ਭਰ ਦਿੰਨੇ, ਬਸ ਆਪਣਾ ਸਵਾਲ ਆ ਜਿਹੜਾ ਉਹ ਹੱਲ ਹੋ ਜਾਊਗਾ। ਤਾਂ ਇੱਕ ਇੱਟ x ਗੁਣਾ ਇੱਕ ਇੱਟ ਦਾ ਆਇਤਨ ਕੀ ਹੈ? 24 x ਗੁਣਾ 24, ਲੰਬਾਈ ਗੁਣਾ ਚੌੜਾਈ ਗੁਣਾ ਉਚਾਈ ਹੁੰਦਾ ਨਾ ਆਇਤਨ ਇਹਦਾ ਘਣਾਵ ਦਾ। 24 ਗੁਣਾ 12 ਗੁਣਾ 8 ਬਰਾਬਰ ਏ ਕੰਧ ਦਾ ਆਇਤਨ ਕੀ ਹੈਗਾ? 1200 ਗੁਣਾ 300, ਲੰਬਾਈ ਗੁਣਾ ਚੌੜਾਈ ਗੁਣਾ ਲੰਬਾਈ, ਚੌੜਾਈ ਤੇ ਉਚਾਈ। ਇੱਕ 24 ਸੈਂਟੀਮੀਟਰ ਹੈ, ਗੁਣਾ 24। ਠੀਕ ਹੈ ਬੇਟਾ? ਤਾਂ ਹੁਣ ਆ ਰਕਮਾਂ ਨੇ ਉਧਰਲੇ ਪਾਸੇ ਜਾ ਕੇ ਭਾਗ ਖਾ ਜਾਣਾ, ਠੀਕ ਹੈ? ਤਾਂ ਆ ਬੇਟਾ ਥੱਲੇ ਚਲਾ ਜੂ 24, 24 ਨਾਲ 24 ਬਰਾਬਰ ਤੇ ਕੱਟੇ ਜਾਣਗੇ। ਇੱਕ ਸਟੈਪ ਘਟਾਤਾ। ਤੁਸੀਂ ਵੀ ਇਦਾਂ ਹੀ ਕੱਟਣਾ ਸਿੱਖਣਾ ਹੈ ਬੇਟਾ, ਇਹ ਜ਼ਰੂਰੀ ਆ। ਠੀਕ ਹੈ ਬੇਟਾ? ਤਾਂ ਆ ਬੇਟਾ 12 ਦੇ ਨਾਲ ਆ 12 ਕੱਟੇ ਜਾਣਗੇ, 12 ਏਕਮ 12, 12 ਭਾਗ ਹੋ ਜਾਊਗਾ ਨਾ ਇੱਧਰਲੇ ਪਾਸੇ ਆ ਕੇ, ਤਾਂ ਇੱਥੇ 100 ਰਹਿ ਜਾਊਗਾ। ਠੀਕ ਹੈ ਬੇਟਾ? ਹੁਣ ਆਹ 8 ਹੈਗੇ ਆ, ਤਾਂ 8 ਨੇ ਵੀ ਇਹ ਬੇਟਾ ਇੱਧਰ ਕੱਟੇ ਜਾਣਾ। ਅੱਠੂ ਤੇ 24 ਤੇ 6, ਇਹ ਪਹਿਲਾਂ 4 ਤੇ 4 ਦੇ ਪਹਾੜੇ ਤੇ ਚੱਲ ਜੂਗਾ, 4 ਦੂਣੀ 8 ਤੇ ਇੱਥੇ ਆ ਗਿਆ 25, 25 ਚੌਕਾ 100। ਆ 2 ਨੇ 300 ਤੇ ਕੱਟੇ ਜਾਣਾ, 2 ਏਕਮ 2, ਤੇ 300 ਨੂੰ ਜਦੋਂ ਕੱਟਾਂਗੇ ਤਾਂ 150 ਆ ਜਾਣੇ। ਹੁਣ 150, 25 ਨੂੰ 150 ਨਾਲ ਗੁਣਾ ਕਰ ਦਾਂਗੇ, ਇਹ x ਦੀ ਕੀਮਤ ਆ ਗਈ। X ਕੀ ਅਸੀਂ ਮੰਨਿਆ ਸੀ? ਮੰਨੋ ਲੋੜੀਂਦੀਆਂ ਇੱਟਾਂ ਕਿੰਨੀਆਂ? X। ਤਾਂ 25 ਨਾਲ ਗੁਣਾ ਕਰਾਂਗੇ, x ਬਰਾਬਰ ਏ 25 0 0, 25 5 125, ਹਾਸਲ ਆ ਗਏ 12, 25 ਏਕਮ 25 ਤੇ 12 37, ਤਾਂ 3750 ਇੱਟਾਂ ਦੀ ਲੋੜ ਪਊਗੀ। ਇਹ ਸਾਡੇ ਕੋਲੇ ਉੱਤਰ ਆ ਗਿਆ। ਮੇਰਾ ਖਿਆਲ ਆ ਬੇਟਾ ਗੱਲ ਸਮਝ ਲੱਗ ਗਈ ਤੁਹਾਨੂੰ, ਕੁਝ ਔਖਾ ਤਾਂ ਹੈ ਨਹੀਂ ਗਾ ਇਹਦੇ ਵਿੱਚ, ਠੀਕ ਹੈ? ਤਾਂ ਸਿਰਫ ਬੇਟਾ ਇਹ ਪਿਕਚਰ ਸਾਫ਼ ਕਰ ਲਿਆ ਕਰੋ ਵੀ ਚਾਹੀਦਾ ਕੀ ਹੈ। ਜੇ ਪਿਕਚਰ ਬਣਾ ਲਓਗੇ ਤਾਂ ਇਹ ਸਵਾਲ ਬੇਟਾ ਬਹੁਤ ਸੌਖਾ ਆ। ਕੈਲਕੂਲੇਸ਼ਨ ਦੇ ਉੱਤੇ ਪਕੜ ਬੇਟਾ ਤਾਂ ਹੀ ਬਣੂਗੀ ਜੇ ਤੁਸੀਂ ਕੈਲਕੂਲੇਸ਼ਨ ਆਪਣੇ ਹੱਥੀਂ ਕਰੋਗੇ, ਠੀਕ ਹੈ? ਸੋ ਬੇਟਾ ਇਹ ਜ਼ਰੂਰੀ ਹੈ। ਇਹ ਪੰਜਵੀਂ ਜਮਾਤ ਦੇ ਮੇਰਾ ਖਿਆਲ ਆ ਸਭ ਤੋਂ ਵੱਡੇ ਸਵਾਲਾਂ ਦੇ ਵਿੱਚੋਂ ਆ, ਜਾਂ ਆਪਾਂ ਔਖੇ ਸਵਾਲ, ਔਖੇ ਤਾਂ ਨਹੀਂ ਕਹਿ ਸਕਦੇ, ਜਿਹੜੇ ਬੱਚਾ ਅਭਿਆਸ ਕਰ ਲੈਂਦਾ ਉਹਦੇ ਲਈ ਕੁਝ ਵੀ ਔਖਾ ਨਹੀਂ ਹੁੰਦਾ ਬੇਟਾ। ਤੇ ਸੋ ਬੇਟਾ ਤੁਹਾਡੇ ਵਰਗੇ ਬੱਚੇ ਆ ਜਿਹੜੇ ਪਹਿਲਾਂ ਸਿਲੈਕਟ ਹੋਏ ਆ, ਤੁਹਾਡੇ ਵਰਗੇ ਅੱਖਾਂ, ਨੱਕ, ਕੰਨ ਸੀਗੇ। ਸੋ ਜਸਟ ਅਭਿਆਸ ਕਰੋ ਤੇ ਤੁਹਾਨੂੰ ਇਹ ਆਉਣ ਲੱਗ ਪੈਣਗੇ। ਗਣਿਤ ਨੂੰ ਅਭਿਆਸ ਨਾਲ ਹੀ ਸਿੱਖਿਆ ਜਾ ਸਕਦਾ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।